NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਰੋੜਾ ਸਭਾ ਦੇ ਦਫ਼ਤਰ ਪੰਡੋਰਾ ਮਹੱਲਾ ਨਵਾਂਸ਼ਹਿਰ ਵਿਖੇ ਅਰੋੜਾ ਖੱਤਰੀ ਮਹਾਂਸਭਾ ਪੰਜਾਬ ਦੀ ਸ਼ਾਖਾ ਸ਼ਹੀਦ ਭਗਤ ਸਿੰਘ ਨਗਰ ਦਾ ਗਠਨ ਕਰਕੇ ਅਹੁਦੇਦਾਰਾਂ ਦਾ ਐਲਾਨ ਅੱਜ ਮੁੱਖ ਮਹਿਮਾਨ ਸ਼੍ਰੀ ਰਿਸ਼ੀ ਅਰੋੜਾ, ਪੰਜਾਬ ਸਟੇਟ ਪ੍ਰਧਾਨ, ਅਰੋੜਾ ਖੱਤਰੀ ਮਹਾਂਸਭਾ ਪੰਜਾਬ ਵੱਲੋਂ ਕੀਤਾ ਗਿਆ। ਇਸ ਮੌਕੇ ਸਰਦਾਰ ਮਨਮੋਹਨ ਸਿੰਘ ਗੁਲਾਟੀ ਹੋਰਾਂ ਨੂੰ ਚੇਅਰਮੈਨ ਅਤੇ ਸ਼੍ਰੀ ਰਾਜਨ ਭੁੱਚਰ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੇਰੇ ਵੱਡੇ ਵੀਰ ਰਿਸ਼ੀ ਅਰੋੜਾ ਜੀ, ਪ੍ਰਧਾਨ ਪੰਜਾਬ ਰੋਡਵੇਜ਼ ਖੱਤਰੀ ਸਭਾ, ਉਹਨਾਂ ਦੇ ਨਾਲ ਆਏ ਜਲੰਧਰ ਤੋਂ ਮੁਕੇਸ਼ ਜੀ। ਪਹਿਲਾਂ ਤਾਂ ਤੁਹਾਡਾ ਸਭ ਆਉਣ ਤੇ ਬਹੁਤ ਬਹੁਤ welcome ਕਰਦੇ ਹਾਂ। ਬੜੇ ਪੁਰਾਣੇ ਸੰਬੰਧ ਨੇ ਅਰੋੜਾ ਸਾਹਿਬ ਨਾਲ। ਅੱਜ ਬੜੀ ਖੁਸ਼ੀ ਹੈ ਕਿ ਇੱਕ ਹੋਰ ਨਵਾਂ ਸਾਰਿਆਂ ਨੂੰ ਇਹਨਾਂ ਨੇ ਇਕੱਠੇ ਕੀਤਾ, ਇੱਕ ਹੋਰ ਉਪਰਾਲਾ, ਵਧੀਆ ਉਪਰਾਲਾ ਕੀਤਾ ਸਾਰੇ ਭਾਈਚਾਰੇ ਨੂੰ ਇਕੱਠੇ ਕਰਕੇ ਇਸ ਕੰਮ ਨੂੰ ਕਰਨ ਦਾ। ਰਿਸ਼ੀ ਜੀ, ਤੁਹਾਨੂੰ ਇੱਕ ਗੱਲ ਮੈਂ ਥੋੜ੍ਹੀ ਜ਼ਰੂਰ ਕਹਿਣਾ ਚਾਹੂੰਗਾ। ਬਹੁਤ ਹੀ ਰਿਸਪੈਕਟ ਨਾਲ, ਬਹੁਤ ਹੀ ਪਿਆਰ ਨਾਲ ਅਸੀਂ ਅਰੋੜਾ ਸਭਾ ਬਣਾਈ। ਰਾਜਨ ਜੀ ਦੀ ਅਗਵਾਈ ਹੇਠ ਪਹਿਲਾਂ ਸਾਡੇ ਬਜ਼ੁਰਗਾਂ ਨੇ, ਉਸ ਤੋਂ ਬਾਅਦ ਸਾਡੀ ਇਸ ਟੀਮ ਨੇ ਜਿੰਨਾ ਜਿੰਨਾ ਕੋਈ ਯੋਗਦਾਨ ਪਾ ਸਕਦਾ ਸੀ ਪਾਇਆ, ਐਫਰਟਲੈਸਲੀ ਪਾਇਆ, ਬਹੁਤ ਜ਼ਿਆਦਾ ਕੰਮ ਕੀਤਾ। ਸਭ ਤੋਂ ਬਿਊਟੀਫੁਲ ਥਿੰਗ ਇਸ ਸਾਡੀ ਅਰੋੜਾ ਸਭਾ 'ਚ ਇਹ ਹੈ ਕਿ ਇਹਦੇ 'ਚ ਸਿਰਫ ਭਾਈਚਾਰਾ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ। ਔਰ ਹੋਰ ਬਿਊਟੀਫੁਲ ਗੱਲ ਹੈ, ਟੋਟਲ ਨਾਨ ਪੋਲੀਟੀਕਲ। ਸਾਰੇ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ, ਮੈਂ ਵੀ ਕਿਸੇ ਨਾਲ ਜੁੜਿਆ ਹਾਂ, ਤੁਹਾਨੂੰ ਪਤਾ, ਬਟ ਇਸ ਸਭਾ 'ਚ ਕਦੀ ਵੀ ਪੋਲਿਟਿਕਸ ਨਹੀਂ, ਟੂ ਬੀ ਵੈਰੀ ਫਰੈਂਕ। ਤੁਸੀਂ ਅੱਜ ਆਏ ਹੋ, ਤੁਸੀਂ ਨਵਾਂ ਉਪਰਾਲਾ ਕੀਤਾ, ਮੈਂ ਤੁਹਾਨੂੰ ਵਧਾਈ ਦਿੰਦਾ, ਸਾਰੀ ਟੀਮ ਨੂੰ ਨਵੀਂ ਨੂੰ ਵਧਾਈ ਦਿੰਦਾ ਕਿ ਜੁੜ ਕੇ ਕੰਮ ਕਰੋ ਔਰ ਖੁੱਲ੍ਹ ਕੇ ਕੰਮ ਕਰੋ। ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਵਾਂਗੇ। ਜਿੱਥੇ ਸਾਡੀ ਤੁਸੀਂ ਡਿਊਟੀ ਲਾਓਗੇ, ਜਿੱਥੇ ਵੀ ਸਾਨੂੰ ਕਹੋਗੇ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਪੋਜ਼ਿਟਿਵ ਕੰਮਾਂ ਲਈ ਸਾਡਾ ਹਰ ਸਹਿਯੋਗ ਨਵਾਂ ਸ਼ਹਿਰ ਦਾ ਤੁਹਾਨੂੰ ਮਿਲੂਗਾ। ਜੋ ਤੁਹਾਡੀਆਂ ਅੱਗੋਂ ਗਾਈਡਲਾਈਨਸ ਹੋਣਗੀਆਂ, ਅਸੀਂ ਉਹਨੂੰ ਵੀ ਫੋਲੋ ਕਰਾਂਗੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ ਔਰ ਸਾਰੇ ਮੈਂਬਰਸ ਨੂੰ ਇੱਕ ਵਾਰੀ ਫਿਰ ਵਧਾਈ ਦਿੰਦਾ। ਔਰ ਜਿੱਦਾਂ ਅਸੀਂ ਪ੍ਰਧਾਨ ਜੀ ਰਾਜਨ ਅਰੋੜਾ ਜੀ ਦੀ ਅਗਵਾਈ ਹੇਠ ਅਸੀਂ ਚੱਲੇ ਹਾਂ, ਇੱਕ ਰਿਕੁਐਸਟ ਹੈ ਸਾਡੀ, ਅਸੀਂ ਛੋਟੇ ਤੋਂ ਛੋਟਾ ਪ੍ਰੋਜੈਕਟ ਵੀ ਨਾ ਪਹਿਲਾਂ ਸਾਡੀ ਟੀਮ ਡਿਸਕਸ ਕਰਦੀ। ਯੂਨਿਟੀ ਹੈ, ਉਹਦੇ ਚ ਆਰਗੂਮੈਂਟ ਵੀ ਹੁੰਦੇ ਸਰ। ਇਹ ਨਹੀਂ ਹੈ ਵੀ ਇੱਕ ਨੇ ਕੋਈ ਕਹਿ ਤਾ ਤਾਂ ਸਾਰੇ ਮੰਨ ਲਏ। ਅਸੀਂ ਆਰਗੂਮੈਂਟ ਵੀ ਕਰਦੇ ਹਾਂ। ਜਿਹੜੀ ਚੀਜ਼ ਕਿਸੇ ਨੂੰ ਗਲਤ ਲੱਗਦੀ ਹੈ, ਆਪਣਾ ਪੁਆਇੰਟ ਆਫ ਵਿਊ ਰੱਖਣ ਦਾ ਹਰ ਬੰਦੇ ਨੂੰ ਹੱਕ ਹੈ, ਉਹ ਰੱਖਦਾ ਵੀ। ਤੇ ਅਸੀਂ ਇਹੀ ਐਕਸਪੈਕਟ ਕਰਾਂਗੇ ਵੀ ਇਹ ਵੀ ਜਿਹੜੀ ਟੀਮ ਬਣੀ ਹੈ, ਹਰ ਬੰਦੇ ਨੂੰ, ਇਹਦੇ 'ਚ ਕੋਈ ਅਹੁਦਾ ਨਾ ਦਿਓ, ਕਿਸੇ ਨੂੰ ਵੀ ਨਾ ਦਿਓ, ਸਾਰੇ ਇੱਕੋ ਬਰਾਬਰ ਹੈ। ਮੇਰਾ ਭਰਾ ਪ੍ਰਧਾਨ ਬਣਾਇਆ, ਬੜੀ ਖੁਸ਼ੀ ਦੀ ਗੱਲ ਹੈ, ਗੁਲਾਟੀ ਸਾਹਿਬ ਨੂੰ ਬਣਾਇਆ, ਕਿਸੇ ਨੂੰ ਚਾਹੇ ਕੋਈ ਅਹੁਦਾ ਨਾ ਦਿਓ, ਅਸੀਂ ਸਾਰੇ ਕੰਮ ਕਰਾਂਗੇ। ਪਰ ਇੱਕ ਰਿਕੁਐਸਟ ਹੈ ਵੀ ਪੁਆਇੰਟ ਆਫ ਵਿਊ ਹਰ ਮੈਂਬਰ ਦੀ ਓਨੀ ਵੈਲਿਊ ਹੋਵੇ ਜਿੰਨੀ ਪ੍ਰਧਾਨ ਦੀ ਹੈ ਔਰ ਜਿੰਨੀ ਛੋਟੀ। Thank you.
ਬਹੁਤ ਵਧੀਆ।
बहुत ही धन्यवाद विपिन तनेजा जी का। अब मैं निवेदन करूंगा कि आज हमारी जो अरोड़ा खत्री महासभा की जो नई कार्यकारिणी बन गई है, उसमें सर्वप्रथम चेयरमैन मनमोहन गुलाटी जी, जिनको नियुक्त किया गया है, और राजन भुच्चर जी को प्रधान। तो मनमोहन गुलाटी जी भी दो शब्द आज के इस कार्यक्रम के लिए कहेंगे और उसके बाद श्री ऋषि अरोड़ा जी से निवेदन है कि इनको पुष्पमाला अर्पित करके इनका स्वागत करेंगे।
ਹਾਂਜੀ।
ਪਹਿਲਾਂ ਤਾਂ ਖੜੇ ਹੋ ਕੇ?
ਨਹੀਂ, ਨਹੀਂ, ਬਹਿ ਕੇ, ਬਹਿ ਕੇ।
ਬੈਠੇ, ਉੱਚੀ।
ਉੱਚੀ ਬੋਲੋ।
ਸਟਾਰਟ ਹੋਣ ਲੱਗਾ ਨਾ। ਪਹਿਲਾਂ ਤਾਂ ਸਾਰੇ ਦੇਖੋ ਜੀ, ਜਿੰਨੇ ਪ੍ਰੈਸ ਵੀਰ ਆਏ ਆ, ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੂੰ ਬੇਟਾਈਮੇ ਬੁਲਾਇਆ ਗਿਆ। ਮੇਰੇ ਖਿਆਲ ਸਾਰੇ ਬਿਜ਼ੀ ਸ਼ਡਿਊਲ 'ਚ ਸੀਗੇ। ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਣਾ, ਸਾਰੇ ਬਿਜ਼ੀ ਸ਼ਡਿਊਲ ਸੀ, ਪਰ ਇਹਨਾਂ ਨੇ ਸਾਡਾ ਚਲੋ ਇੰਨਾ ਮਾਣ ਰੱਖਿਆ ਕਿ ਸਾਡੇ ਇੱਕ ਵਾਰ ਕਹਿਣ ਤੇ ਫਿਰ ਵੀ ਆ ਗਏ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਜੀ ਰਿਸ਼ੀ ਅਰੋੜਾ ਜੀ, ਜਲੰਧਰ ਤੋਂ ਅਰੋੜਾ ਵੰਸ਼ ਦੇ ਜਿਹੜੇ ਪ੍ਰਧਾਨ ਹੈਗੇ ਆ, ਅਰੋੜਾ ਵੰਸ਼, ਅਰੋੜਾ ਖੱਤਰੀ ਵੰਸ਼ ਜਿਹੜੇ ਹੈਗੇ ਉਹਨਾਂ ਦੇ ਪ੍ਰਧਾਨ, ਨਾਲ ਉਹਨਾਂ ਦੇ ਮੁਕੇਸ਼ ਜੀ ਜਿਹੜੇ ਆਏ ਹੋਏ ਆ ਜਲੰਧਰ ਦੇ ਵਾਈਸ ਪ੍ਰੈਜ਼ੀਡੈਂਟ, ਇਹਨਾਂ ਦਾ ਆਉਣ ਤੇ ਬਹੁਤ ਬਹੁਤ welcome ਤੇ ਧੰਨਵਾਦ ਕਰਦੇ ਆ। ਜਿਹੜਾ ਇਹਨਾਂ ਨੇ ਉਪਰਾਲਾ ਬਣਾਇਆ ਹੈਗਾ ਨਵਾਂ ਸ਼ਹਿਰ ਦੇ ਵਿੱਚ, ਜਿਹੜਾ ਅਰੋੜਾ ਵੰਸ਼ ਨੂੰ, ਅਰੋੜਾ ਖੱਤਰੀ ਨੂੰ ਇਕੱਠੇ ਕਰਨ ਦਾ, ਇਹ ਬਹੁਤ ਵਧੀਆ ਕੰਮ ਆ। ਦੇਖੋ, ਵੈਸੇ ਤਾਂ ਜਿਸ ਤਰ੍ਹਾਂ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ, ਅਸੀਂ ਹੈ ਤਾਂ ਪਹਿਲਾਂ ਹੀ ਇਕੱਠੇ ਆ, ਅਰੋੜਾ ਤੇ ਖੱਤਰੀ ਕੋਈ ਅਲੱਗ ਨਹੀਂ ਹੈ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਇੱਕ ਦੂਜੇ ਦੇ ਸਾਡੀਆਂ ਫੈਮਲੀਆਂ ਮੈਰਿਡ ਵੀ ਹੈਗੇ ਆ, ਬੱਚਿਆਂ ਦੇ ਵਿਆਹ ਵੀ ਹੋਏ ਆ, ਅਲੱਗ ਨਹੀਂ ਹੈਗੇ, ਅਲੱਗ ਉਹ ਅਸੀਂ ਪਰ ਫਿਰ ਵੀ ਇਹ ਇਕੱਠੇ ਕਰਨ ਦਾ ਇੱਕ ਕਾਰਨ ਹੈ ਕਿ ਇਕੱਠੇ ਕਰਕੇ ਕੋਈ ਸਾਡੀ ਸਟਰੈਂਥ ਪਾਵਰ ਜਿਹੜੀ ਆ ਉਹ ਥੋੜ੍ਹੀ ਵੱਧਦੀ ਹੈ। ਆਪਾਂ ਅਰੋੜਾ ਅਲੱਗ ਸੀਗੇ, ਅਲੱਗ ਸੀਗੇ, ਹੁਣ ਸਾਡੀ ਪਾਵਰ ਯੂਨਿਟੀ ਹੋਰ ਵੱਧ ਗਈ। ਥੋੜ੍ਹਾ ਪੰਜਾਬ ਨੂੰ ਮੇਰੇ ਹਿਸਾਬ ਨਾਲ ਹੋਰ ਵੀ ਲੋੜ ਆ ਸਾਨੂੰ ਇਕੱਠੇ ਹੋਣ ਦੀ। ਜਿੱਦਾਂ ਸਾਡੇ ਇੱਥੇ ਪ੍ਰਵਾਸੀਆਂ ਦਾ ਜੋ ਹਾਲਾਤ ਤੁਹਾਨੂੰ ਪਤਾ ਲੱਗਦੇ ਪਏ ਆ, ਜੇ ਉਹਨਾਂ ਤੋਂ ਆਪਾਂ ਬਚਾਉਣਾ, ਮੇਰਾ ਖਿਆਲ ਆ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੀ ਪੈਣਾ। ਜੋ ਸਾਡੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਆ ਪ੍ਰਵਾਸੀਆਂ ਨੇ, ਇੱਥੇ ਉਹ ਆਪਣੀਆਂ ਪ੍ਰਾਪਰਟੀਆਂ ਖਰੀਦ ਰਹੇ ਆ, ਅਸੀਂ ਉਹਨਾਂ ਕੋਲ ਜਾ ਕੇ ਖਰੀਦ ਨਹੀਂ ਸਕਦੇ। ਇਹਦਾ ਵੀ ਆਪਾਂ ਕੋਈ ਨਾ ਕੋਈ ਸਾਰੇ ਰਲ ਕੇ ਇਹਨਾਂ ਚੀਜ਼ਾਂ ਦਾ ਹੱਲ ਕੱਢਾਂਗੇ। ਆਪਾਂ ਆਪਣਾ ਪੰਜਾਬ ਨੂੰ ਵੀ ਬਚਾਉਣਾ ਹੈ। ਪੰਜਾਬ ਸਾਡੇ ਸੋਨੇ ਦੀ ਚਿੜੀਆ ਸੀ, ਇਸ ਨੂੰ ਸੋਨੇ ਦੀ ਚਿੜੀਆ ਦੁਬਾਰਾ ਬਣਾਉਣਾ। ਨਸ਼ਾ ਨੁਸ਼ਾ ਜਿਹੜਾ ਇੱਥੇ ਚੱਲਦਾ ਸੀ, ਆਪਾਂ ਨਸ਼ਾ ਵੀ ਇੱਥੇ ਖਤਮ ਕਰਨਾ। ਇਹ ਵੀ ਪਰਮਾਤਮਾ ਕਰੇ ਖਤਮ ਹੋਵੇ ਤੇ ਦੁਬਾਰਾ ਇਹ ਜਿਹੜੀ ਹੈ ਸੋਨੇ ਦੀ ਚਿੜੀਆ ਜਿਹੜੀ ਦੁਬਾਰਾ ਬਣੇ। ਤੇ ਇਹ ਅੱਜ ਆਏ, ਇਹਨਾਂ ਨੇ ਨਿਯੁਕਤੀ ਕੀਤੀ ਆ, ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ, ਸੌਰੀ, ਚੇਅਰਮੈਨ ਲਗਾਇਆ ਮੈਨੂੰ, ਇੱਧਰ ਰਾਜਨ ਜੀ ਨੂੰ ਪ੍ਰਧਾਨ ਲਗਾਇਆ ਹੈਗਾ। ਸਾਡਾ ਇਹੀ ਹੈ, ਦੇਖੋ ਜੀ, ਸਾਡਾ ਕੰਮ ਮੇਨ ਸਾਡਾ ਸੋਸ਼ਲ ਵਰਕ ਹੈ। ਮੈਂ ਪਹਿਲਾਂ ਵੀ ਕਾਫੀ ਸਾਲਾਂ ਬੜੇ ਸੰਨ 2000 ਤੋਂ ਮੈਂ ਸੋਸ਼ਲ ਵਰਕ ਹੀ ਕਰਦਾ ਆਇਆ। ਹੁਣ ਜਿੱਦਾਂ ਇਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਇੱਧਰ ਸਾਡੇ ਰਾਜਨ ਜੀ ਪ੍ਰਧਾਨ ਜੀ ਹੈਗੇ, ਵਾਈਸ ਪ੍ਰਧਾਨ ਸਟੇਟ ਦੇ, ਜਿੱਦਾਂ ਸਾਨੂੰ ਇਹ ਕਹਿਣਗੇ, ਕਿਉਂਕਿ ਬੇਸ਼ੱਕ ਰਾਜਨ ਜੀ ਮੇਰੇ ਤੋਂ ਛੋਟੇ, ਪਰ ਥੋੜ੍ਹਾ ਇਹਨਾਂ ਦੀ ਕੁਆਲਿਟੀ ਮੇਰੇ ਨਾਲ ਥੋੜ੍ਹੀ ਵੱਧ ਹੈ। ਦੇਖੋ, ਕਿਉਂਕਿ ਕੁਆਲਿਟੀ ਹਰ ਬੰਦੇ 'ਚ ਹੁੰਦੀ ਆ, ਕੋਈ ਬੰਦਾ ਵੱਡਾ ਹੈ, ਕੋਈ ਛੋਟਾ, ਪਰ ਇਹਨਾਂ ਦੀ ਕੁਆਲਿਟੀ ਥੋੜ੍ਹੀ ਜ਼ਿਆਦਾ ਆ। ਆਪਾਂ ਇਹਨਾਂ ਕੋਲ ਵੀ ਕੋਈ ਨਾ ਕੋਈ ਸਿੱਖਦੇ ਆ, ਹਰ ਬੰਦਾ ਕਿਸੇ ਨਾ ਕਿਸੇ ਕੋਲ ਕੋਈ ਸਿੱਖਦਾ। ਰਿਸ਼ੀ ਜੀ ਕੋਲ ਜਾਣਦੇ ਅਸੀਂ ਬੜੇ ਪੁਰਾਣੇ ਆ, ਹੁਣ ਅਸੀਂ ਜਿੱਦਾਂ ਲਗਾਤਾਰ ਮਿਲਦੇ ਰਵਾਂਗੇ, ਇਹਨਾਂ ਕੋਲ ਕੁਝ ਸਿੱਖਾਂਗੇ। ਜੋ ਵੀ ਸਾਡਾ ਮਤਲਬ ਸਾਡਾ ਉਪਰਾਲਾ ਜਿਹੜਾ ਹੈਗਾ, ਇਹਨੂੰ ਚੰਗਾ ਬਣਾਉਣ ਦਾ ਹੀ ਉਪਰਾਲਾ ਹੈਗਾ। ਅਸੀਂ ਜਿਹੜਾ ਅਰੋੜ ਵੰਸ਼, ਜਿਹੜਾ ਅਰੋੜ ਖੱਤਰੀ ਵੰਸ਼ ਜਿਹੜਾ ਬਣਿਆ ਹੈਗਾ, ਇਹਦੇ ਵਾਸਤੇ ਅਸੀਂ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਆ। ਅਸੀਂ ਤਾਂ ਇਹ ਕਹਿੰਦੇ ਸੀ ਤਨ ਕੋਈ ਤਨ, ਅਸੀਂ ਤਨ ਮਨ ਧਨ ਦੇ ਇਹਨਾਂ ਦੇ ਨਾਲ ਆ। ਜਿਸ ਤਰ੍ਹਾਂ ਵਿਪਨ ਜੀ ਨੇ ਦੱਸਿਆ ਵੀ ਇੱਥੇ ਇੱਕ ਇੱਕ ਗੱਲ ਦੀ ਹਰ ਇੱਕ ਬੰਦੇ ਦੀ ਜਿਹੜੀ ਵੈਲਿਊ ਉਹ ਬਰਾਬਰ ਰੱਖੀ ਜਾਂਦੀ ਹੈ। ਇਹ ਮੈਂ ਵੀ ਇਹਨਾਂ ਨੂੰ ਅਪੀਲ ਕਰੂੰ ਕਿ ਹਰ ਇੱਕ ਬੰਦੇ ਨੂੰ ਬਰਾਬਰ ਹੀ ਸਮਝਿਆ ਜਾਵੇ। ਮੈਂ ਕੋਈ ਚੇਅਰਮੈਨ ਨਹੀਂ, ਕੋਈ ਕੁਝ ਨਹੀਂ, ਸਾਰੇ ਬਰਾਬਰ ਹੀ ਆ। ਇੱਕ ਅਹੁਦਾ ਹੈ, ਜਸਟ ਇੱਕ ਨੇਮ ਹੈ ਇਹ। ਬਾਕੀ ਮੈਂ ਹੈ ਤੁਹਾਡੇ ਵਿੱਚੋਂ ਹੀ ਆ। ਮੇਰੇ ਅੱਗੇ ਬਜ਼ੁਰਗ ਬੈਠੇ, ਮੈਂ ਇਹਨਾਂ ਦੇ ਬੱਚਿਆਂ ਬਰਾਬਰ ਆ, ਕਿਸੇ ਨਾਲੋਂ ਵੱਡਾ ਆ ਮੈਂ, ਮਤਲਬ ਹੈਗੇ ਅਸੀਂ ਤੁਹਾਡੇ ਹੀ ਆ ਸਾਰੇ। ਬਸ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ ਜੀ।
ਵੀਰਾਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ।
ਇਸ ਤੋਂ ਬਾਅਦ 2 ਮਿੰਟ ਮੈਨੂੰ ਦੇਣੇ ਨੇ ਜੀ ਥੋੜ੍ਹਾ ਜਿਹਾ।
ਵੋਲੀਅਮ ਵਧਾਓ।
ਮੈਂ ਇੰਨੇ ਜੋਗਾ ਨਹੀਂ ਸੀਗਾ ਜਿੰਨੇ ਜੋਗਾ ਮੈਨੂੰ ਮੇਰੇ ਪ੍ਰਧਾਨ ਜੀ ਜਿਹੜੇ ਪੰਜਾਬ ਦੇ ਨੇ, ਇਹਨਾਂ ਨੇ ਮੈਨੂੰ ਆਪਣਾ ਮਾਣ ਸਤਿਕਾਰ ਦਿੱਤਾ। ਔਰ ਜਿਹੜੇ ਵਿਪਨ ਤਨੇਜਾ ਜੀ ਨੇ ਮੈਨੂੰ ਇੱਕ ਗੱਲ ਦੱਸੀ ਹੈ, ਅਸੀਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੇ ਉੱਤੇ, ਇਸ ਗੱਲ ਦੀ ਤੁਹਾਨੂੰ ਸੱਚਾਈ ਵੀ ਦਿੰਦੇ ਹਾਂ ਔਰ ਤੁਹਾਨੂੰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਉੱਤੇ ਹੀ ਅਸੀਂ ਖਰੇ ਉਤਰਾਂਗੇ। ਸਾਰਿਆਂ ਨੂੰ ਲੈ ਕੇ, ਮਿਲ ਜੁਲ ਕੇ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਕੰਮ ਕਰਾਂਗੇ। ਕਿਸੇ ਦਾ ਕੋਈ ਪ੍ਰਧਾਨਗੀ ਵਾਲਾ ਕੰਮ ਨਹੀਂ ਹੋਊਗਾ, ਕੋਈ ਚੇਅਰਮੈਨੀ ਵਾਲਾ ਕੰਮ ਨਹੀਂ ਹੋਊਗਾ। ਇਹਦੇ ਵਿੱਚ ਕੋਈ ਪਾਰਟੀਸ਼ਨ ਨਹੀਂ, ਸਾਰਿਆਂ ਦੀ ਸਲਾਹ ਲਿੱਤੀ ਜਾਊਗੀ। ਜੋ ਵੀ ਖੱਤਰੀ ਸਮਾਜ ਦੇ ਲਈ, ਅਰੋੜਾ ਵੰਸ਼ ਲਈ ਅਸੀਂ ਕਰ ਸਕਾਂਗੇ, ਕਰਾਂਗੇ, ਸੋਸ਼ਲ ਕੰਮ ਕਰਾਂਗੇ ਔਰ ਜੋ ਜੋ ਕੰਮ ਕਹਿਣਗੇ ਉਹਦੇ ਸਭ ਨਾਲ ਹੀ ਚੱਲਾਂਗੇ, ਸਾਰਿਆਂ ਨਾਲ। ਧੰਨਵਾਦ ਹੈ ਜੀ ਰਿਸ਼ੀ ਜੀ ਦਾ।
ਮੈਂ ਟੀਮ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਅਹੁਦੇ ਹੈ ਨਾ, ਇਹ ਅਹੁਦੇ ਤਾਂ ਦਿੱਤੇ ਜਾਂਦੇ ਨੇ, ਜ਼ਿੰਮੇਵਾਰੀਆਂ ਲਾਈਆਂ ਜਾਂਦੀਆਂ ਨੇ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰਨਾ, ਰਲ ਮਿਲ ਕੇ ਚੱਲਣਾ, ਠੀਕ ਹੈ ਨਾ? ਤਾਂ ਕਿਸੇ ਨੂੰ ਪ੍ਰਧਾਨ ਦਾ ਅਹੁਦਾ ਜਾਂ ਚੇਅਰਮੈਨ ਦਾ, ਬੇਸਿਕਲੀ ਹੈ ਤਾਂ ਅਸੀਂ ਭਰਾ ਹੀ ਹਾਂ ਸਾਰੇ।
ਬਿਲਕੁਲ ਜੀ, ਬਿਲਕੁਲ।
ਅਸੀਂ ਜ਼ਿੰਮੇਵਾਰੀ ਕਿਸੇ ਨੂੰ ਦੇਣ ਵਾਸਤੇ ਕਿ ਇਹ ਬੰਦਾ ਟਾਈਮ ਕੱਢ ਸਕਦਾ ਹੈ ਕਿ ਤਾਂ ਉਹਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਲੇਕਿਨ ਇਹਦਾ ਇੱਕ ਬਹੁਤ ਅੱਛਾ ਸੁਝਾਅ ਹੈ, ਕੋਈ ਵੀ ਛੋਟੇ ਤੋਂ ਛੋਟਾ ਕਾਰਜਕ੍ਰਮ ਹੋਵੇ, ਉਹ ਇੱਕ ਦੂਜੇ ਦੀ ਸਲਾਹ ਨਾਲ ਇੱਕ ਕੋਰ ਕਮੇਟੀ ਬਣਾਓ, ਇੱਕ ਕੋਰ ਕਮੇਟੀ ਵੀ ਬਣਾਓ, ਜਿਹਦੀ ਕੋਰ ਕਮੇਟੀ ਸੱਤ ਮੈਂਬਰਾਂ ਜਾਂ 11 ਮੈਂਬਰਾਂ ਦੀ, ਤੁਹਾਡੀ ਆਪਸ ਸਲਾਹ ਮਸ਼ਵਰਾ ਕਰਕੇ ਫਿਰ ਉਹਨੂੰ ਆਫਿਸ ਬੇਅਰਰ ਦੇ ਵਿੱਚ ਲੈ ਕੇ ਆਓ। ਕਿਉਂ ਰਾਜਨ ਜੀ?
ਬਿਲਕੁਲ ਠੀਕ ਹੈ।
ਸੈਕਿੰਡ ਗੱਲ, ਇਹਨਾਂ ਜਿਹੜੀ ਤਾਲਮੇਲ ਵਾਲੀ ਗੱਲ ਵੀ ਹੋ ਗਈ। ਤੀਜਾ, ਕੁਛ ਨਾ ਕੁਛ ਧਾਰਮਿਕ, ਸਮਾਜਿਕ ਕਾਰਜਕ੍ਰਮ ਹੁੰਦੇ ਰਹਿਣੇ ਚਾਹੀਦੇ ਨੇ। ਉਸ ਤੋਂ ਇਲਾਵਾ ਆਪਾਂ ਇੱਕ ਕੰਮ ਬਹੁਤ ਜ਼ਰੂਰੀ ਕਰਨਾ, ਅਸੀਂ ਲੋਕਾਂ ਵਾਂਗੂ ਉਹ ਕੰਮ ਨਹੀਂ ਕਰਨਾ ਜਿਵੇਂ ਸਾਰਾ ਸਮਾਜ ਕਰ ਰਿਹਾ। ਜਿਹੜਾ ਅੱਗੇ ਇੱਕ ਬੰਦੇ ਨੂੰ ਰਾਸ਼ਨ ਮਿਲਦਾ, ਉਹਨੂੰ ਬਾਰ-ਬਾਰ ਰਾਸ਼ਨ ਦੇਈ ਜਾਓ, ਇੱਕੋ ਬੰਦਾ ਮਹੀਨੇ 'ਚ ਅੱਠ ਅੱਠ ਦਿਨ ਰਾਸ਼ਨ ਲੈ ਜਾਂਦਾ। ਆਪਾਂ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਦੇਖੋ, ਅਸੀਂ ਜੇ ਪੜ੍ਹੇ ਲਿਖੇ ਲੋਕ ਸਭ ਇਕੱਠੇ ਹੋਏ ਆ ਨਾ, ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰਨਾ ਹੈ। ਪਹਿਲੇ ਤਾਂ ਦੇਖੋ ਰਿਜ਼ਰਵੇਸ਼ਨ, ਦੇਖੋ, ਅਰੋੜਾ ਸਮਾਜ ਦੇ ਵਿੱਚ ਜਾਂ ਖੱਤਰੀ ਸਮਾਜ ਦੇ ਵਿੱਚ ਗਰੀਬ ਲੋਕ ਨਹੀਂ ਹੈਗੇ? ਜਿਹੜੇ ਰਿਜ਼ਰਵੇਸ਼ਨ ਅੱਜ ਇੰਨੇ ਸਾਲਾਂ ਤੋਂ ਚੱਲ ਰਹੀ ਹੈ, ਅਸੀਂ ਕਿਸੇ ਨੂੰ ਕਿਸੇ ਉੱਪਰ ਕਿੰਤੂ ਪਰੰਤੂ ਨਹੀਂ ਕਰਦੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਲੇਕਿਨ ਉਹ ਆਰਥਿਕ ਆਧਾਰ ਦੇ ਉੱਪਰ। ਆਰਥਿਕ ਆਧਾਰ ਤੋਂ ਜਿਹੜੀ ਵੀ ਜਾਤੀ ਵਰਗ ਹੈ, ਜਿਹੜਾ ਕਮਜ਼ੋਰ ਵਰਗ ਹੈ, ਉਹ ਰਿਜ਼ਰਵੇਸ਼ਨ ਨੂੰ ਆਰਥਿਕ ਆਧਾਰ ਤੇ ਕੀਤਾ ਜਾਏ। ਇਹਦੇ ਵਾਸਤੇ ਵੀ ਤੁਸੀਂ ਕਦਮ ਚੱਕਣੇ ਨੇ, ਠੀਕ ਹੈ? ਅਸੀਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਵਾਂਗੇ ਕਿ ਇਹਦੇ ਉੱਪਰ ਵਰਕ ਕੀਤਾ ਜਾਏ। ਉਸ ਤੋਂ ਇਲਾਵਾ ਸਟਰੈਂਥ ਦੇਖੋ, ਜਿਵੇਂ ਗੁਲਾਟੀ ਸਾਹਿਬ ਨੇ ਇੱਕ ਗੱਲ ਕੀਤੀ, ਬਹੁਤ ਅੱਛੀ ਗੱਲ ਹੈ। ਦੇਖੋ, ਕਿਸੇ, ਰੱਬ ਨਾ ਕਰੇ, ਕਿਸੇ ਤੇ ਕੋਈ ਭੀੜ ਪੈ ਜਾਂਦੀ ਹੈ। ਦੇਖੋ, ਤੁਹਾਨੂੰ ਅੱਜ ਪਤਾ ਹੀ ਹੈ ਸਮਾਜ ਦੇ ਵਿੱਚ ਕੀ ਹੋ ਰਿਹਾ, ਪ੍ਰਸ਼ਾਸਨ ਦਾ ਕੀ ਹਾਲ ਹੈ, ਪੁਲਿਸ ਡਿਪਾਰਟਮੈਂਟ ਦਾ ਕੀ ਹਾਲ ਹੈ, ਠੀਕ ਹੈ ਨਾ? ਪੈਸੇ ਦਿਓ ਤੇ ਕੰਮ ਹੋ ਜਾਂਦੇ ਨੇ। ਮੈਂ ਤੁਹਾਨੂੰ ਟੀਮ ਨੂੰ ਇੱਕ ਗੱਲ ਕਵਾਂਗਾ ਕਿ ਜਿਹੜੇ ਨਾਲ ਕੋਈ ਧੱਕਾ ਹੁੰਦਾ ਹੋਵੇ, ਤੁਸੀਂ ਉੱਥੇ ਜਾ ਕੇ ਅਗਰ 50 ਬੰਦੇ ਖੜੇ ਹੋ ਜਾਓਗੇ ਨਾ, ਉਹ ਗੱਲ ਜਿਹੜੀ ਸਿੱਧੀ ਹੈ ਨਾ, ਉਲਟੀ ਹੋ ਜਾਏਗੀ। ਸਿਰਫ ਤੁਹਾਡੀ ਨਾਲ, ਸਿਰਫ ਤਾਕਤ ਨਾਲ ਖੜੇ ਹੋਣ ਨਾਲ ਤਾਕਤ ਬਣ ਜਾਂਦੀ ਉਸ ਬੰਦੇ ਦੀ, ਉਹਨੂੰ ਕਿੰਨਾ ਹੌਸਲਾ ਮਿਲੇਗਾ। ਇਸ ਚੀਜ਼ ਨੂੰ ਵੀ ਜ਼ਰੂਰ ਆਪਾਂ ਵਿੱਚ ਆਪਣੇ ਸਿਸਟਮ ਦੇ ਵਿੱਚ ਮੈਂਸ਼ਨ ਕਰਨਾ ਹੈ। ਕਿਸੇ ਸਾਡੇ ਭਰਾ ਦੇ ਨਾਲ ਧੱਕਾ ਹੁੰਦਾ, ਆਪਾਂ ਧੱਕਾ ਨਹੀਂ ਹੋਣ ਦੇਣਾ। ਉਹਨਾਂ ਐ ਬਿਲਕੁਲ, ਕੀ ਕਹਿੰਦੇ ਨੇ, ਚੱਟਾਨ ਵਾਂਗੂ ਖੜੇ ਹੋ ਜਾਣਾ। ਬਾਕੀ ਅੱਗੇ ਵੀ ਅਰੋੜਾ ਮਹਾਸਭਾ ਚਲਾ ਰਹੇ ਸੀ ਸਾਡੇ ਭਾਈ ਸਾਹਿਬ ਰਾਜਨ ਜੀ, ਯੋਗੇਸ਼ ਜੀ ਜਨਰਲ ਸੈਕਟਰੀ ਸੀ, ਪ੍ਰਵਿੰਦਰ ਜੀ, ਹੋਰ ਬਾਕੀ ਉਹਦੇ ਸਾਥੀ। ਰਲ ਮਿਲ ਕੇ ਇਦਾਂ ਦਾ ਸਿਸਟਮ ਕਰੋ ਕਿ ਸਮਾਜ ਦੇ ਵਿੱਚ ਲੋਕ ਕਹਿਣ ਕਿ ਵਾਕਈ ਅਰੋੜਾ ਖੱਤਰੀ ਇਕੱਠੇ ਹੋ ਕੇ ਇਹਨਾਂ ਨੇ ਕੁਝ ਕੀਤਾ ਸਮਾਜ ਵਾਸਤੇ। ਔਰ ਬਾਕੀ ਨਸ਼ੇ ਵਿਰੁੱਧ ਇਹ ਤੇ 100% ਹੈ ਕਿ ਜਿਹੜਾ ਨਸ਼ਾ ਵੇਚਦਾ ਵੀ ਹੈ, ਉਹਨੂੰ ਵੀ ਫੜ ਕੇ ਕੁੱਟੋ ਤੇ ਜਿਹੜਾ ਨਸ਼ਾ ਕਰਦਾ ਵੀ ਹੈ, ਉਹਨੂੰ ਵੀ ਫੜ ਕੇ ਕੁੱਟੋ। ਫਿਰ ਫੜ ਕੇ ਦੋਨਾਂ ਨੂੰ ਪੁਲਿਸ ਦੇ ਹਵਾਲੇ ਕਰੋ। ਔਰ ਜਦ ਤੱਕ ਉਹਦੇ ਪਰਚਾ ਨਹੀਂ ਹੁੰਦਾ, ਉਹ ਥਾਣੇ ਵਾਪਸ ਨਹੀਂ ਆਉਣਾ। ਇਹ ਨਾ ਹੋਵੇ ਕਿ ਤੁਸੀਂ ਮਿਹਨਤ ਕਰੋ, ਉਹਨਾਂ ਨੂੰ ਕੁੱਟ ਕੇ ਉੱਥੇ ਲੈ ਕੇ ਜਾਓ ਤੇ ਪੁਲਿਸ ਵਾਲੇ ਪੈਸੇ ਲੈ ਕੇ ਛੱਡ ਦੇਣ। ਉਹਦੀ FIR ਦੀ ਕਾਪੀ ਲੈ ਕੇ ਆਓ ਤੇ ਪਤਾ ਲੱਗੇ ਕਿ ਜਿਹੜਾ ਤੁਸੀਂ ਕਾਰਜ ਕੀਤਾ ਉਹ ਸਫਲ ਹੋ ਗਿਆ। ਇਹਨਾਂ ਗੱਲਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਵਾਂ। ਮੀਡੀਆ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਸਮਾਂ ਕੱਢ ਕੇ ਆਈ ਤੇ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ।
आज की एक विशेष मीटिंग जो कि यहाँ पे आप सभी एकत्र हुए हैं, हमारे बीच में बहुत ही रिस्पेक्टेड, हम सभी के हरमन प्यारे श्री ऋषि अरोड़ा जी, जो कि अरोड़ वंश अरोड़ा खत्री महासभा पंजाब के स्टेट प्रेसिडेंट हैं, वो हमारे बीच में पधारे हैं। तो यहाँ जितने भी हम दोस्त इकट्ठे हुए हैं, सभी की तरफ से इनका हार्दिक अभिनंदन है।
और हमारे बीच में विशेष तौर से जलंधर से श्री ऋषि अरोड़ा जी, जो कि अरोड़वंश अरोड़ा खत्री महासभा पंजाब से उनके फाउंडर हैं और हमारे प्रदेश प्रधान भी हैं, स्टेट प्रेसिडेंट, और साथ ही मुकेश कुमार जी, जो कि जलंधर को नेतृत्व कर रहे हैं एज अ वाइस प्रेसिडेंट। और आज एक बहुत खुशी का दिवस है और बहुत एक बड़ा दिन है कि हम एक ऐसे ग्रुप की संरचना करने जा रहे हैं, जिसके कोई कभी दो पार्ट्स नहीं थे, था वो एक ही पार्ट, अरोड़ा खत्री परिवार। जी हाँ, अगर मैं बात करता हूँ, जैसे कि बत्रा जी ने बताया कि अरोड़ा सभा NawanShahr करीब पिछले 35 वर्षों से अरोड़ा सभा NawanShahr, हमारे जो सीनियर्स थे, जब पाकिस्तान से आए, उन्होंने ज़ीरो से शुरू किया, सबको स्टोरी पता है। तो धीरे धीरे चलते चलते उन्होंने अपने परिवारों को, अपने आसपास के लोगों को सपोर्ट किया और आज वो उस मुकाम तक पहुँचे कि उनके अच्छे अंदर एक थॉट आया कि समाज के लिए भी कुछ किया जाए। तो सामाजिक कार्य जो हैं वो हम रेगुलर बेसिस पे, जैसे ब्लड डोनेशन कैंप्स हैं, बच्चों के स्कूल की फ़ीस है और हमारे कुछ बिल्डिंग्स की रिपेयर्स हैं, कुछ स्कूल्स के साथ हमने कोलैबोरेशंस करी हैं, कुछ हमने मेडिकल चेकअप कैंप्स लगाए हैं और इस तरह के कोई छोटे बड़े प्रोजेक्ट्स करते करते हम आज ज़िंदगी के उस मुकाम तक पहुंच गए हैं कि हमें हमारे वो भाई जो हमारे साथ, वो भी अपने लेवल पे सब कर रहे हैं और हम भी अपने लेवल पे कर रहे हैं। तो ये ऋषि अरोड़ा जी के नेतृत्व में और इनको क्रेडिट जाता है कि ये पंजाब के सभी शहरों में सब यूनिट्स को इकट्ठा करते हुए लेके जा रहे हैं, जो कि
ਅਰੋੜ ਵੰਸ਼ ਅਰੋੜਾ ਖੱਤਰੀ ਮਹਾਂਸਭਾ ਰਜਿਸਟਰਡ ਪੰਜਾਬ, ਜਿਹਦੇ ਅਸੀਂ ਯੂਨਿਟ ਬਣਾਉਣ ਜਾ ਰਹੇ ਹਾਂ, ਜਿਹਦੀ ਕੜੀ ਨੂੰ ਵਧਾਉਂਦੇ ਹੋਏ ਅਸੀਂ ਅੱਜ NawanShahr ਦੇ ਵਿੱਚ ਅਰੋੜ ਵੰਸ਼ ਅਰੋੜਾ ਖੱਤਰੀ ਮਹਾਂਸਭਾ ਦੇ ਪ੍ਰਧਾਨ ਜੀ ਦੀ ਤਾਂ ਪਹਿਲੇ ਨਿਯੁਕਤੀ ਹੋ ਗਈ ਸੀ, ਅੱਜ ਇੱਥੇ ਦੇ ਚੇਅਰਮੈਨ ਸਾਹਿਬ ਦੀ ਨਿਯੁਕਤੀ ਹੋ ਰਹੀ ਹੈ, ਪਲੱਸ ਇਹਨਾਂ ਦੇ ਹੋਰ ਜਿਹੜੇ ਟੀਮ ਦੇ ਮੈਂਬਰ ਨੇ, vice president, general secretary, secretary, ਉਹਨਾਂ ਦੀ ਨਿਯੁਕਤੀ ਵੀ ਨਾਲ ਹੋ ਰਹੀ ਹੈ। ਇਹ ਸਾਰਾ ਕੰਮ ਇੱਥੇ ਦੇ ਅਰੋੜ ਵੰਸ਼ ਅਰੋੜਾ ਖੱਤਰੀ ਮਹਾਂਸਭਾ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ, ਸਾਡੇ ਬਹੁਤ ਹੀ ਪਿਆਰੇ ਮਿੱਤਰ, ਸਾਡੇ ਭਰਾ ਔਰ ਇਸ ਸ਼ਹਿਰ ਦੇ ਸਤੰਭ ਰਾਜਨ ਅਰੋੜਾ ਜੀ ਦੀ ਦੇਖ ਰੇਖ ਦੇ ਵਿੱਚ, ਅਗਵਾਈ ਦੇ ਵਿੱਚ ਇਹ ਸਾਰਾ ਕਾਰਜਕ੍ਰਮ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਕਰਯੋਗ ਗੱਲ ਇਹ ਵਾ ਕਿ ਅਰੋੜਾ ਔਰ ਖੱਤਰੀ, ਅਸੀਂ ਲੋਕ ਛਤਰੀ ਹਾਂ। ਇਹ ਸ਼ਬਦ ਕਿੱਥੋਂ ਆਇਆ ਖੱਤਰੀ? ਛਤਰੀਏ ਤੋਂ। ਪਹਿਲੇ ਚਾਰ ਹੀ ਜਾਤਾਂ ਗਿਣੀਆਂ ਜਾਂਦੀਆਂ ਸੀਗੀਆਂ, ਛਤਰੀਏ, ਬ੍ਰਾਹਮਣ, ਵੈਸ਼ ਤੇ ਸ਼ੂਦਰ। ਹੌਲੀ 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 ਕਹਿ ਲਓ ਕਿ ਪੋਲੀਟੀਕਲ ਲੋਕ ਜਾਂ ਅੰਗਰੇਜ਼ਾਂ ਨੇ ਸਾਨੂੰ ਲੋਕਾਂ ਨੂੰ, ਸਾਡੀ ਤਾਕਤ ਨੂੰ ਤੋੜਨ ਵਾਸਤੇ ਅਲੱਗ-ਅਲੱਗ ਜਾਤਾਂ ਦੇ ਵਿੱਚ ਵੰਡਤਾ। ਹੁਣ ਪੋਜੀਸ਼ਨ ਇਹ ਆ ਗਈ ਸੀਗੀ 2011 ਤੋਂ ਪਹਿਲੇ ਜਦੋਂ ਅਸੀਂ ਇਹ ਸਟਾਰਟ ਕੀਤਾ, ਕਿਉਂਕਿ 2011 ਦੇ ਵਿੱਚ ਬੜੀ ਦੇਰ ਬਾਅਦ 1947 ਤੋਂ ਬਾਅਦ ਮਤਗਣਨਾ ਹੋਣ ਲੱਗੀ ਸੀਗੀ ਜਾਤੀ ਆਧਾਰ ਦੇ ਉੱਪਰ। ਜਦੋਂ ਜਾਤੀ ਆਧਾਰ ਦੇ ਉੱਪਰ ਜਨਗਣਨਾ ਹੋਣ ਲੱਗੀ ਸੀਗੀ, ਉਦੋਂ ਸਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਸਾਡੀ ਅਰੋੜਾ ਬਿਰਾਦਰੀ ਜਾਂ ਖੱਤਰੀ ਬਿਰਾਦਰੀ, ਜਿਹੜੀ ਵੀ ਅਰੋੜਾ ਬਿਰਾਦਰੀ ਔਰ ਖੱਤਰੀ ਬਿਰਾਦਰੀ, ਕੁਛ ਖੱਤਰੀ ਬਿਰਾਦਰੀ ਜਿਹੜੀ ਭਾਰਤ ਦਾ ਇੱਕ ਹਿੱਸਾ ਜਿਹੜਾ ਪਾਕਿਸਤਾਨ ਬਣ ਗਿਆ, ਉੱਥੋਂ ਮਾਈਗ੍ਰੇਟ ਹੋ ਕੇ ਇੱਥੇ ਇੰਡੀਆ ਦੇ ਵਿੱਚ, ਇੱਧਰ ਆਪਣੇ ਦੇਸ਼ ਦੇ ਵਿੱਚ ਇੱਧਰ ਸ਼ਿਫਟ ਹੋਏ। ਖਾਲੀ ਹੱਥੀਂ ਸਾਡੇ ਬਜ਼ੁਰਗ ਜਿਨ੍ਹਾਂ ਨੇ ਇੱਥੇ ਆ ਕੇ ਬਹੁਤ ਮਿਹਨਤਾਂ ਕੀਤੀਆਂ, ਰੇਹੜੀਆਂ ਤੱਕ ਲਾਈਆਂ, ਮਿਹਨਤ ਕਰਨ ਤੋਂ ਬਾਅਦ ਅਰੋੜਾ ਔਰ ਖੱਤਰੀ ਸਮਾਜ ਅੱਜ ਇਸ ਪੋਜੀਸ਼ਨ ਤੇ ਹੈ ਕਿ ਪੰਜਾਬ ਸਰਕਾਰ ਦੀ, ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਏਗੀ, ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਹੈ। ਜਿਹੜੇ ਸਹੀ ਲਾਲੇ ਜਿਹਨੂੰ ਕਹਿੰਦੇ ਨਾ, ਅਰੋੜਾ ਔਰ ਖੱਤਰੀ ਨੇ। ਔਰ ਤੁਸੀਂ ਅੱਜ ਆਪਣੇ ਸ਼ਹਿਰ 'ਚ ਹੀ, ਨਵਾਂ ਸ਼ਹਿਰ 'ਚ ਹੀ ਦੇਖ ਲਓ, ਜਿੰਨੇ ਤੁਹਾਨੂੰ ਇੱਥੇ ਗੁਰਦੁਆਰਿਆਂ ਦੇ ਔਰ ਮੰਦਿਰ ਦੇ ਪ੍ਰਧਾਨ ਵੀ ਨਜ਼ਰ ਆਉਣਗੇ ਔਰ ਜਾਂ ਜਨਰਲ ਸੈਕਟਰੀ ਨਜ਼ਰ ਆਉਣਗੇ, ਉਹ ਸਾਰੇ ਅਰੋੜਾ ਔਰ ਖੱਤਰੀ ਸਮਾਜ ਤੋਂ ਹੋਣਗੇ, ਕਿਉਂਕਿ ਸੇਵਾ ਭਾਵ ਵੀ ਇਸ ਸਮਾਜ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਤੇ ਅਸੀਂ ਇਹ ਚਾਹੁੰਦੇ ਸੀਗੇ ਕਿ ਲੋਕ ਛੋਟੀਆਂ-ਛੋਟੀਆਂ ਜਾਤੀਆਂ, ਜਿਵੇਂ ਕੋਈ ਛਾਬੜਾ ਬਰਾਦਰੀ ਬਣਾ ਕੇ ਬੈਠਾ ਹੈ, ਕੋਈ ਸਾਹਨੀ ਬਰਾਦਰੀ ਬਣਾ ਕੇ ਬੈਠਾ ਹੈ। ਪਹਿਲੇ ਸਾਰੇ ਤੇ ਅਸੀਂ ਹਿੰਦੂ ਹਾਂ, ਹਿੰਦੂ ਔਰ ਹਿੰਦੂ ਸਿੱਖ ਏਕਤਾ। ਸਾਡੇ ਦੇ ਬੱਚਿਆਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਸਹਿਜਧਾਰੀ ਸਮਾਜ ਔਰ ਕੇਸ਼ਧਾਰੀ ਸਮਾਜ ਇੱਕੋ ਹੀ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ JSF model school ਜਿਹੜਾ ਹੈਗਾ, ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਇਹ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।